ਦਈ ਜੋ ਆਵਾਜ਼ਾਂ, ਮੈਂ ਵੀ ਹੁਣ ਤੁਹਾਡੀਆਂ ਆਵਾਜ਼ਾਂ ਨਹੀਂ ਸੁਣਨੀਆਂ। ਹਾਏ, ਮਹੀਨੇ ਦੀ ਦਵਾਈ ਇਹਨਾਂ ਨੂੰ ਮੈਂ ਲਿਆ ਕੇ ਦਿੱਤੀ ਐ, ਫੇਰ ਆਵਾਜ਼ਾਂ ਮਾਰੀ ਜਾਂਦੇ। ਨਹੀਂ, ਇਹਨਾਂ ਨੇ ਪੈਸਿਆਂ ਨੂੰ ਹੁਣ ਕੀ ਕਰਨਾ ਹੈ? ਜਾਂ ਦਵਾਈਆਂ ਦਾ ਵਾਸਤਾ ਪਾ ਕੇ ਫੇਰ ਪੈਸੇ ਮੰਗ ਲੈਣਗੇ। ਮੈਨੂੰ ਤੇ ਐ ਨਹੀਂ ਸਮਝ ਲੱਗਦੀ, ਮਹੀਨੇ ਦੀ ਦਵਾਈ ਜਾਂ ਤੇ 15 ਦਿਨ ਚ ਮੁਕਾ ਦਿੰਦੇ ਐ, ਦਵਾਈਆਂ ਦੇ ਫੱਕੇ ਮਾਰੀ ਜਾਂਦੇ ਐ। ਪਤਾ ਨਹੀਂ ਇਹਨਾਂ ਦਾ ਕੀ ਬਣਨਾ ਹੈ। ਜਦੋਂ ਪੈਸਿਆਂ ਦੀ ਲੋੜ ਹੈ, ਬਸ ਇਹਨਾਂ ਨੇ ਮੈਨੂੰ ਆਵਾਜ਼ਾਂ ਮਾਰੀ ਜਾਣੀਆਂ। ਸੁਣ ਹੀ ਲਵਾਂ ਕੀ ਕੰਮ ਹੈਗਾ ਇਹਨਾਂ ਨੂੰ, ਫਿਰ ਕਹਿਣਗੇ ਸਾਡੀ ਆਵਾਜ਼ ਨਹੀਂ ਸੁਣਦੀ ਹੈਗੀ। ਹਾਂਜੀ, ਦੱਸੋ, ਕਿਉਂ ਇੰਨੀਆਂ ਆਵਾਜ਼ਾਂ ਮਾਰੀ ਜਾਂਦੇ ਹੋ ਮੈਨੂੰ?
ਪੁੱਤ, ਮੈਨੂੰ ਪੈਸਿਆਂ ਦੀ ਥੋੜੀ ਲੋੜ ਸੀਗੀ ਤੇ ਉਹ ਭੇਜੇ ਸੀ ਮੇਰੇ ਪੁੱਤ ਨੇ ਥੋੜੇ ਜਿਹੇ ਪੈਸੇ, ਤੇ ਮੈਨੂੰ ਜਰਾ ਪੈਸੇ ਦੇ ਦੇ ਹਾਂ।
ਕਿਹੜੇ ਪੈਸੇ ਭੇਜੇ ਸੀ ਤੁਹਾਡੇ ਪੁੱਤ ਨੇ?
ਆ ਯਾਰ, ਪਿੱਛੇ ਥੋੜੇ ਜਿਹੇ ਭੇਜੇ ਸੀ ਉਹਨੇ ਮੈਨੂੰ, ਬਹੁਤੇ ਨਹੀਂ, ਥੋੜੇ ਮੈਨੂੰ ਚਾਹੀਦੇ, ਮੈਨੂੰ ਲੋੜ ਆ ਕਿਤੇ, ਮੈਨੂੰ ਕੰਮ ਤੇ।
ਮੇਰੀ ਗੱਲ ਸੁਣੋ ਮੰਮੀ, ਤੁਹਾਡਾ ਪੁੱਤ ਕਿਵੇਂ ਵਿਦੇਸ਼ 'ਚ ਜਾ ਕੇ ਕਮਾਈਆਂ ਕਰਨ ਦਿਆ? ਇਹ ਵੇਖੋ, ਘਰ ਬਾਰ ਸਾਰਾ ਬਣਾਉਣ ਵਾਲਾ ਪਿਆ ਹੈ। ਉਹ ਵਿਚਾਰਾ ਕਿੱਦਾਂ ਕਮਾਈਆਂ ਕਰਕੇ ਪੈਸੇ ਭੇਜਣ ਦਿਆ? ਨਹੀਂ, ਹੁਣ ਮੈਂ ਘਰ ਬਣਾਵਾਂ ਕਿ ਤੁਹਾਨੂੰ ਦਿਨ ਰਾਤ ਪੈਸੇ ਪੂਜਦੀ ਰਵਾਂ? ਕੀ ਕਰਨੇ ਹੁਣ ਤੁਸੀਂ ਪੈਸੇ?
ਪੁੱਤ, ਮੈਨੂੰ ਥੋੜੇ ਜਿਹੇ ਪੈਸੇ ਚਾਹੀਦੇ, ਦੇ ਦੇ ਮੇਰਾ ਪੁੱਤ, ਥੋੜੇ ਜਿਹੇ ਪੈਸੇ ਦੇ ਦੇ ਮੈਨੂੰ।
ਉਹ ਕਰਨੇ ਕੀ, ਦੱਸੋ ਤੇ ਸਹੀ।
ਤੇ ਚਾਹੀਦੇ ਆ ਮੈਨੂੰ ਕਿਤੇ ਪੈਸੇ ਚਾਹੀਦੇ ਨੇ, ਤਾਂ ਤੇਰੇ ਕੋਲੋਂ ਮੰਗੇ ਆ ਨਾ, ਮੈਨੂੰ ਦੇ ਦੇ ਥੋੜੇ ਪੈਸੇ।
ਮੰਮੀ, ਮੇਰੀ ਗੱਲ ਸੁਣੋ, ਪੈਸੇ ਦਰਖਤਾਂ ਤੇ ਨਹੀਂ ਲੱਗਦੇ, ਹੱਡ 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 ਘਸਾ ਕੇ ਕਮਾਈਆਂ ਹੁੰਦੀਆਂ। ਤੁਸੀਂ ਤੇ ਇੱਥੇ ਬੈੱਡਾਂ ਤੇ ਵਿਛੇ ਪਏ ਹੋ, ਉਹ ਵੇਖੋ ਵਿਚਾਰਾ ਕਿਵੇਂ ਕਮਾਈਆਂ ਕਰਨ ਦਿਆ। ਤੁਹਾਡਾ ਤੇ ਪੋਲਾ ਜਿਹਾ ਮੂੰਹ ਹਿਲਦਾ ਹੈ, ਨਾਲ ਪਾਪਾ ਵੀ ਸ਼ੁਰੂ ਹੋ ਜਾਂਦੇ, "ਪੁੱਤ ਪੈਸੇ ਮੰਗਾ ਦੇ, ਪੁੱਤ ਪੈਸੇ ਮੁਕਾ ਦੇ।" ਸਿਆਣੇ ਬਿਆਣੇ ਹੈਗੇ ਹੋ, ਸਿਆਣੀਆਂ ਗੱਲਾਂ ਕਰੋ। ਉਹ ਮੈਨੂੰ ਹੁਣ ਦੱਸੋ ਵੀ, ਜਿਹੜੀਆਂ ਦਵਾਈਆਂ ਤੁਹਾਨੂੰ ਮੈਂ ਲਿਆ ਕੇ ਦਿੱਤੀਆਂ, ਉਹਦਾ ਕੀਤਾ ਕੀ ਜੇ? ਉਹ ਪੂਰੇ ਮਹੀਨੇ ਦੀ ਦਵਾਈ ਮੈਂ ਤੁਹਾਨੂੰ ਲਿਆ ਕੇ ਦਿੱਤੀ ਸੀ।
ਪੁੱਤ, ਦਿੱਤੀ ਸੀ ਤੂੰ ਮੈਨੂੰ ਦਵਾਈ ਲਿਆ ਕੇ, ਮੇਰੀ ਗੱਲ ਸੁਣ, ਉਹ ਤੇਰੀ ਨਨਾਣ ਵੱਲ ਮੈਂ ਗਈ ਸਾਂ ਨਾ, ਤੇ ਮੇਰਾ ਲਿਫਾਫਾ ਰਸਤੇ ਵਿੱਚ ਡਿੱਗ ਗਿਆ, ਤੇ ਹੁਣ ਮੈਨੂੰ ਇਸ ਕਰਕੇ ਮੇਰੀ 15 ਦਿਨ ਦੀ ਦਵਾਈ ਤੇ ਮੈਂ ਖਾ ਲਿੱਤੀ ਆ, ਹੁਣ ਮੈਨੂੰ ਕੋਈ 15 ਦਿਨ ਦੀ ਦਵਾਈ ਵਾਸਤੇ ਮੈਨੂੰ ਪੈਸੇ ਚਾਹੀਦੇ ਆ।
ਇੰਨੀਆਂ ਅਣਗਹਿਲੀਆਂ! ਉਹ ਸਿਆਣੇ ਬਿਆਣੇ ਹੈਗੇ ਹੋ, ਦਵਾਈਆਂ ਇੰਨੀਆਂ ਬੜੀਆਂ ਤੁਹਾਨੂੰ ਲਿਆ ਕੇ ਦਿੱਤੀਆਂ, ਸਾਰੀਆਂ ਰਸਤੇ ਸੁੱਟ ਆਏ ਹੋ।
ਪੁੱਤ, ਲਿਫਾਫੇ ਦਾ ਲਿਫਾਫਾ ਡਿੱਗ ਗਿਆ ਸੀਗਾ ਨਾ।
ਤੇ ਤੁਸੀਂ ਸੋਚੋ ਨਾ ਹੁਣ ਕੀ ਕਰਨਾ ਮੈਂ। ਮੈਂ ਤੁਹਾਨੂੰ ਇੱਕ ਸਲਾਹ ਦੇ ਦਿੰਦੀ ਆ, ਮੇਰੀ ਨਾ ਫ੍ਰੀ ਚ ਸਲਾਹ ਲੈ ਲਓ। ਇਹ ਸਰਕਾਰ ਨੇ ਨਾ ਸਰਕਾਰੀ ਕਲੀਨਿਕ ਬੜੇ ਖੋਲ ਰੱਖੇ ਜੇ, ਤੁਸੀਂ ਨਾ ਹੁਣ ਉੱਥੇ ਚੱਲ ਜਾਓ ਤੇ ਆਪਣੀਆਂ ਦਵਾਈਆਂ ਉੱਥੋਂ ਲੈ ਲਓ, ਸਾਨੂੰ ਬਖਸ਼ੋ ਹੁਣ ਤੁਸੀਂ।
ਸੋਨੀਆ, ਤੂੰ ਕੀ ਬਕਵਾਸ ਕਰੀ ਜਾਨੀ ਐ? ਪੈਸੇ ਤੇਰੇ ਪੇਕਿਆਂ ਦੇ ਨਹੀਂ, ਮੇਰੇ ਪੁੱਤ ਦੇ ਆ।
ਉਹ ਪਾਪਾ, ਤੁਸੀਂ ਤੇ ਗੱਲਾਂ ਰਹਿਣ ਹੀ ਦਿਓ। ਤੁਹਾਨੂੰ ਪੈਸੇ ਚਾਹੀਦੇ ਆ ਨਾ, ਮੈਂ ਤੁਹਾਨੂੰ ਹੁਣੇ ਪੈਸੇ ਲਿਆ ਕੇ ਦਿੰਨੀ ਆ। ਇੱਧਰ ਹਟੋ, ਮੈਂ ਕਮਰੇ ਚੋਂ ਪੈਸੇ ਲੈ ਕੇ ਆਈ।
ਲੈ ਕੇ ਆ, ਜਾ ਲੈ ਕੇ ਆ। ਚੱਲ, ਆ ਜਾਓ, ਬਹਿ ਜਾਓ, ਲੱਗੀ ਦੇਣ ਪੈਸੇ। ਹਾਂ, ਹੁਣ ਇਹਦੇ ਮੂੰਹ ਵੱਲ ਵੇਖਣਾ ਸਾਨੂੰ ਹੀ, ਹੁਣ ਪੈਸੇ ਦੇਵੇਗੀ ਤਾਂ ਫੇਰ ਹੀ ਦਵਾਈ ਲਿਆਵਾਂਗੇ ਆਪਾਂ।
ਇਹ ਲਓ ਫੜੋ ਪੈਸੇ, 1000 ਰੁਪਇਆ ਹੈਗਾ ਜੇ, ਜਿੰਨੀ ਦਵਾਈ ਆਂਦੀ ਲੈ ਲਓ ਇਹਦੇ ਚੋਂ।
1000 ਰੁਪਇਆ? ਤੇ ਪੁੱਤ, ਇਹਦੇ ਚ ਆਜੂਗੀ ਸਾਡੀ ਦਵਾਈ?
ਦਵਾਈਆਂ ਡੇਗਣ ਲੱਗਿਆਂ ਸੋਚਣਾ ਸੀ ਨਾ।
ਚੱਲ, 1000 ਰੁਪਇਆ ਹੋਰ ਦੇ ਦੇ।
ਨਹੀਂ, ਅੰਦਰ ਦਰਖਤ ਨਹੀਂ ਲੱਗਾ? ਤੋੜ ਤੋੜ ਕੇ ਜਿੱਥੋਂ ਮੈਂ ਨੋਟ ਲਈ ਆਵਾਂਗੀ। ਤੁਹਾਨੂੰ ਤੁਹਾਡੇ ਮੁੰਡੇ ਤਰਸ ਨਹੀਂ ਗਾ, ਮੈਨੂੰ ਮੇਰੇ ਘਰ ਵਾਲੇ ਤੇ ਬੜਾ ਤਰਸ ਆਂਦਾ ਜੀ।
ਆਪਾਂ ਹੁਣ ਧਿਆਨ ਰੱਖਾਂਗੇ ਤੇ ਤੂੰ ਹੁਣ 1000 ਰੁਪਇਆ ਦੇ, 1000 ਰੁਪਏ ਦੀ ਦਵਾਈ ਨਹੀਂ ਹੋਣੀ ਮੇਰੀ।
ਦੱਸੋ ਫਿਰ ਹੋਰ ਕਿੰਨੇ ਪੈਸੇ ਚਾਹੀਦੇ ਆ? ਰੌਲਾ ਤੇ ਤੁਹਾਡਾ ਮੁੱਕਣਾ ਹੀ ਨਹੀਂ।
ਚੱਲ ਤੂੰ ਇਸ ਤਰ੍ਹਾਂ ਕਰ, 3000 ਦੇ ਦੇ।
3000?
ਹਾਂ, ਤਿੰਨ ਦੇ ਦੇ।
ਬਸ 3000 ਚਾਹੀਦੇ ਜੇ ਨਾ?
ਬਸ, ਹੁਣ ਬਹੁਤੇ ਨਹੀਂ ਮੈਂ ਤੇਰੇ ਕੋਲ ਮੰਗਦੀ, ਇੰਨੇ ਕੁ ਦੇ ਦੇ, ਆਪਾਂ ਇੰਨੇ ਚ ਗੁਜ਼ਾਰਾ ਕਰ ਲਾਂਗੇ।
ਫਿਰ ਮੈਂ ਤੁਹਾਨੂੰ ਇੱਕ ਤਰੀਕਾ ਦੱਸਦੀ ਹਾਂ।
ਦੱਸੋ ਜੀ।
1500 ਪਾਪਾ ਦੇ, 1500 ਤੁਹਾਡੇ।
ਇਹ ਕੀ ਗੱਲ ਹੋਈ ਪੁੱਤ? 1500 ਮੇਰੇ, 1500 ਪਾਪਾ ਦੇ।
ਸਰਕਾਰ ਨੇ ਨਾ ਬੁਢਾਪਾ ਪੈਨਸ਼ਨ ਲਾ ਛੱਡੀ ਐ, ਉਹਨਾਂ ਕੋਲ ਜਾ ਕੇ ਨਾ ਆਪਣੇ ਪੈਸੇ ਲੈ ਲਓ, ਨਾਲੇ ਹਰ ਮਹੀਨੇ ਆਉਂਦੇ ਰਹਿਣਗੇ।
ਵੇਖ ਲਓ ਹੁਣ।
ਇਹ ਬੱਚਿਆਂ ਦੇ ਕੰਮ ਨੇ।
ਜਦੋਂ ਬੱਚਿਆਂ ਦੇ ਮੂੰਹ ਵੱਲ ਵੇਖਣਾ ਹੋਣਾ, ਇਸ ਤਰ੍ਹਾਂ ਹੀ ਹੁੰਦਾ ਵਾ। ਚਲੋ।
ਪੂਜਾ ਦੀ ਨਾ ਬੜੀ ਹੁਣ ਜ਼ਬਾਨ ਖੁੱਲ੍ਹ ਗਈ ਹੈ, ਬੜਾ ਹੀ ਬੋਲਣ ਲੱਗ ਪਈ ਹੈ। ਜਸਬੀਰ ਨੂੰ ਕਰਦੀ ਆਂ ਫੋਨ, ਉਹਨੂੰ ਦੱਸਦੀ ਆਂ, ਉਹ ਇਹਨੂੰ ਸਿੱਧਾ ਕਰੂਗੀ। ਇਹ ਮੇਰਾ ਤੇ ਇਹਨੂੰ ਡਰ ਭੋਰਾ ਰਿਹਾ ਨਹੀਂ। ਜਸਬੀਰ ਨੂੰ ਹੀ ਫੋਨ ਮਿਲਾਨੀ ਆਂ। ਹੈਲੋ, ਬੈਲ ਜਾਂਦੀ ਵੀ। ਹੈਲੋ।
ਹੈਲੋ, ਹਾਂਜੀ ਭੈਣ ਜੀ, ਮੱਥਾ ਟੇਕਦੇ ਆ।
ਹਾਂਜੀ, ਹੋਰ ਜੀ, ਖੁਸ਼ ਹੋ, ਠੀਕ ਠਾਕ?
ਹਾਂ ਹਾਂ, ਠੀਕ ਆ। ਮੈਂ ਅੜੀ ਆਣਾ ਸੀ, ਗਰਮੀ ਬੜੀ, ਨਿਕਲਿਆ ਨਹੀਂ ਜਾਂਦਾ ਹੈਗਾ।
ਬਸ ਤੇਰੇ ਕੋਲ ਤਾਂ ਇੱਕੋ ਹੀ ਗੱਲ ਹੁੰਦੀ, ਗਰਮੀ ਬੜੀ ਏ, ਨਿਕਲਿਆ ਨਹੀਂ ਜਾਂਦਾ। ਤੇ ਨਿਕਲਿਆ ਸਰਦੀਆਂ 'ਚ ਤੂੰ ਕਹਿੰਦੀ ਸਰਦੀ ਬੜੀ ਏ, ਧੁੰਦ ਬੜੀ ਪੈਂਦੀ ਪਈ ਏ, ਤੇ ਨਿਕਲਣਾ ਕਦੋਂ ਈ?
ਮੈਂ ਤੁਹਾਨੂੰ ਅਸਲ ਵਿੱਚ ਗੱਲ ਦੱਸਾਂ, ਇੱਕ ਮਿੰਟ ਪਹਿਲਾਂ ਮੈਂ ਵੇਖਾਂ ਮੇਰੀਆਂ ਨੂੰਹਾਂ ਤੇ ਨਹੀਂ ਲਾਗੇ ਹੈਗੀਆਂ।
ਹਾਏ ਹਾਏ, ਉਧਰ ਵੀ ਇਹੀ ਪੰਗਾ।
ਇੱਕ ਮਿੰਟ, ਮੈਂ ਤੁਹਾਨੂੰ ਦੱਸਦੀ। ਅਸਲ 'ਚ ਮੈਂ ਦੋਵਾਂ ਨੂੰ ਇਕੱਠਿਆਂ ਬਹਿਣ ਨਹੀਂ ਦਿੰਦੀ ਆਪਣੀਆਂ ਨੂੰਹਾਂ ਨੂੰ। ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਪਤਾ ਕੀ ਆ, ਜਰਾ ਕੁ ਮੈਂ ਇੱਧਰ ਉੱਧਰ ਹੁੰਨੀ ਆ ਤੇ ਦੋਵੇਂ ਲੱਗ ਪੈਂਦੀਆਂ ਚੁਗਲੀ ਕਰਨ। ਐਸ ਕਰਕੇ ਜਦੋਂ ਕੋਈ ਨਾ ਕੋਈ ਦੋਵਾਂ ਚੋਂ ਇੱਕ ਅੱਧੀ ਕਿਤੇ ਗਈ ਹੋਵੇ ਤੇ ਫੇਰ ਮੈਂ ਕਿਤੇ ਨਿਕਲਦੀ ਆ, ਨਹੀਂ ਤਾਂ ਮੈਂ ਨਹੀਂ ਨਿਕਲਦੀ। ਭੈਣਾ, ਨੂੰਹਾਂ ਰੱਖਣੀਆਂ ਕਿਤੇ ਸੌਖੀਆਂ?
ਹਾਏ, ਸੱਚੀ ਗੱਲ ਜਸਬੀਰ, ਮੈਂ ਤੇ ਸੋਚਦੀ ਸੀ ਮੈਂ ਹੀ ਦੁਖੀ ਆ, ਤੂੰ ਤੇ ਮੈਨੂੰ ਲੱਗਦਾ ਮੇਰੇ ਤੋਂ ਵੱਧ ਦੁਖੀ ਹੈ।
ਤੂੰ ਦੁਖੀ?
ਆ ਦੇਖ ਲੈ।
ਤੈਨੂੰ ਕੀ ਹੋ ਗਿਆ?
ਆ ਦੇਖ ਲੈ, ਤੇਰੇ ਨਾਲ ਗੱਲ ਪਈ ਕਰਦੀ ਹੂੰ ਨਾ, ਕਿਧਰੇ ਵੇਖਿਆ ਹੋਣਾ ਸੂ ਗੱਲ ਪਈ ਕਰਦੀ ਏ, ਤੇ ਭਾਂਡੇ ਤੋੜ ਫੋੜ ਕਰਨ ਲੱਗ ਪਈ। ਆ ਵੇਖ ਲੈ, ਕੌਲੀਆਂ ਹੀ ਥੱਲੇ ਚੁੱਕ ਕੇ ਸੁੱਟਤੀਆਂ ਨੇ, ਜਿਵੇਂ ਮੰਗਵੀਆਂ ਲਿਆਂਦੀਆਂ ਹੋਈਆਂ ਕੌਲੀਆਂ ਹੀ।
ਹਾਏ ਹਾਏ, ਦੱਸ। ਨਹੀਂ, ਇਹਦੇ ਤੇ ਦਾਜ ਤੇ ਕੁਝ ਦਿੱਤਾ ਨਹੀਂ ਹੈਗਾ ਤੇ ਕੌਲੀਆਂ ਕਾਹਦੀਆਂ ਸੁੱਟਣ ਡਈ ਆ?
ਦਾਜ
ਤਾਂ ਤੇਰਾ ਹੀ ਵਰਤਣ ਡਈ, ਜਿਹੜਾ ਤੇਰੇ ਪੇਕਿਆਂ
ਤੇ ਮੇਰਾ ਵਰਤਦੀ ਪਈ ਏ, ਉਹ ਤੇ ਮਾਲਕਣ ਬਣੀ ਬੈਠੀ ਏ। ਇੰਨਾ ਬੋਲਦੀ ਆ ਜਸਬੀਰ, ਪੂਜਾ ਤੇ ਪੂਰੇ ਅੱਗੋਂ ਜਵਾਬ ਦਿੰਦੀ ਆ।
ਨਹੀਂ, ਇਹਦੀ ਜ਼ਬਾਨ ਖੁੱਲ ਗਈ ਆ?
ਬੜੀ ਜ਼ਿਆਦਾ, ਬੜੀ ਜ਼ਿਆਦਾ ਖੁੱਲ ਗਈ ਆ। ਹੁਣ ਤੇ ਕਹਿੰਦੀ, ਮੈਂ ਕਿਹਾ ਉਸਨੇ ਐਵੇਂ ਗੱਲਾਂ ਪਏ ਕਰ ਤੇ ਸੋਨੀਆ ਦੀ ਟੋਕਾ ਮਾਰਨ ਲੱਗ ਪਈ। ਸੋਨੀਆ ਨੂੰ ਕਹੋ ਕੰਮ ਕਰ ਲਿਆ ਆ ਕੇ। ਮੈਂ ਕਿਹਾ, ਨਹੀਂ, ਮੇਰੀ ਗੱਲ ਸੁਣ। ਮੈਂ ਕਿਹਾ, ਸੋਨੀਆ ਨੌਕਰ ਲੱਗੀ ਹੈ ਤੁਹਾਡੇ ਘਰ ਦੀ ਵੀ ਜਿਹੜਾ ਕੰਮ ਕਰ ਲਵੇ?
ਨਹੀਂ, ਮੇਰੀ ਗੱਲ ਸੁਣ।
ਹਾਂ।
ਇਹਦੀ ਜ਼ਬਾਨ ਕੋਈ ਜ਼ਿਆਦਾ ਖੁੱਲੀ ਜਾਂਦੀ ਤਾਂ ਤੈਨੂੰ ਮੈਂ ਉਦੋਂ ਕਿਹਾ ਸੀ ਨਾ ਕਿ ਤੂੰ ਇਹਨੂੰ ਕਿੱਟੀਆਂ ਤੇ ਨਾ ਭੇਜਿਆ ਕਰ, ਆ ਨਾ ਭੇਜਿਆ ਕਰ ਸਹੇਲੀਆਂ ਨਾਲ ਬਾਹਰ ਪਾਰਟੀਆਂ ਤੇ, ਤੇ ਕਿਉਂ ਤੂੰ ਭੇਜਦੀ ਆ?
ਆਹੀ ਗੱਲ ਸੱਚੀ ਜਸਬੀਰ, ਮੈਂ ਤੇਰੀ ਕਾਸ਼ ਉਸ ਟਾਈਮ ਤੇ ਤੇਰੀ ਗੱਲ ਮੰਨ ਲੈਂਦੀ। ਸੱਚੀ ਗੱਲ ਹੀ, ਹੁਣ ਤੇ ਕਟਾ ਕਟਾ, ਉਹਨੂੰ ਹੈਪੀ ਦਾ ਵੀ ਡਰ ਕੋਈ ਨਹੀਂ ਹੋ ਰਿਹਾ। ਹੁਣ ਨਹੀਂ ਉਹ ਹੈਪੀ ਦਾ ਵੀ ਡਰ ਰਿਹਾ। ਹੈਪੀ ਨੂੰ ਉਹ ਕੀ ਸਮਝਦੀ ਆ?
ਨਹੀਂ ਤੇ ਤੂੰ ਹੈਪੀ ਨੂੰ ਸਿਖਾ ਦੇ ਖਾਂ ਦੋ ਚਾਰ ਗੱਲਾਂ।
ਨਹੀਂ, ਹੈਪੀ ਵਿਚਾਰਾ ਸਾਰੀ ਦਿਹਾੜੀ ਦੁਕਾਨ ਤੇ ਰਹਿੰਦਾ ਈ, ਰਾਤੀ ਆਂਦਾ, ਉਹ ਕਹਿੰਦਾ ਉਹ ਸ਼ੁਕਰ ਕਰਦਾ ਕਿ ਮੈਨੂੰ ਦੋ ਫੁਲਕੇ ਪੱਕੇ ਮਿਲ ਗਏ ਨੇ ਮੁੰਡਾ। ਉਹ ਵੀ ਵਿਚਾਰਾ ਜਿਵੇਂ ਡਰਦਾ ਹੀ ਫਿਰਦਾ ਈ।
ਤੂੰ ਐਸ ਤਰ੍ਹਾਂ ਕਰ, ਫਿਕਰ ਨਾ ਕਰ, ਆ ਮੇਰੀ ਨੂੰਹ ਚੱਲੀ ਆ ਪੇਕੇ।
ਅੱਛਾ।
ਦੋਵੇਂ ਹੀ ਚੱਲੀਆਂ ਈ।
ਅੱਛਾ।
ਠੀਕ ਆ, ਤੇ ਮੈਂ ਨਾ ਆਨੀ, ਦੋ ਦਿਨ ਤੇਰੇ ਕੋਲ ਕੱਢ ਕੇ ਜਾਨੀ ਤੇ ਵੇਖੀ ਇਹਨੂੰ ਮੈਂ ਕਿਤਨਾ ਸਿੱਧਿਆਂ ਕਰਕੇ ਜਾਂਦੀ।
ਆ ਤੇ ਜਸਬੀਰ, ਤੂੰ ਤੇ ਬੜਾ ਹੀ ਵਧੀਆ ਕਰਨ ਲੱਗੀ। ਬਸ ਤੂੰ ਆ ਜਾ ਦੋ ਚਾਰ ਦਿਨ, 2 ਦਿਨ ਆਏਂਗੀ ਨਾ, ਤੀਜੇ ਦਿਨ ਆਪੇ ਰਹਿ ਲੇਂਗੀ ਤੂੰ। ਮੈਂ ਕਹਿੰਦੀ ਆ, ਮੇਰੀ ਤੇ ਹੁਣ ਇੱਥੇ ਦਾਲ ਕੋਈ ਨਹੀਂ ਗਲਦੀ। ਮੈਨੂੰ ਇਹ ਕੀ ਸਮਝ ਹੈ ਟੁੱਚੀ ਪੁੱਚੀ, ਮੈਨੂੰ ਤੇ ਐ ਸਮਝਦੀ ਆ, ਕੰਮ ਕਰ ਲੋ ਖਾਂ, ਹੱਥ ਟੁੱਟੇ ਹੋਏ ਜੇ।
ਇੰਨੀ ਜੁਰਤ ਵੱਧ ਗਈ ਆ ਮੇਰੀ ਜਠਾਣੀ ਨੂੰ ਉਹਨੇ ਇੰਨੀ ਗੱਲ ਕਹੀ?
ਆਹੋ, ਤੇ ਹੋਰ ਕੀ? ਤੇ ਹੋਰ ਕੀ, ਕਹਿੰਦੀ ਅੱਜ ਆਪ ਕੰਮ ਕਰ ਲੋ ਖਾਂ, ਆ ਗੈਸ ਸਾਫ਼ ਨਹੀਂ, ਆਪ ਕਰ ਲੋ ਖਾਂ। ਹੱਥਾਂ ਕਹਿੰਦੀ, ਮੈਂ ਕਿਹਾ ਤੈਨੂੰ ਪਤਾ ਮੈਨੂੰ, ਮੈਂ ਚੜਾਂਗੀ ਉੱਤੋਂ ਤੇ ਮੈਨੂੰ ਸਾਹ ਚੜ ਜੂਗਾ। ਕਹਿੰਦੀ ਸਾਹ ਚੜੇਗਾ, ਹੱਥਾਂ ਤੇ ਨਹੀਂ ਨਾ ਸਾਹ ਚੜ ਚੱਲਿਆ।
ਚੱਲ ਤੂੰ ਬਸ ਕਰ, ਉਹ ਨਾ ਤੁਰੀ ਆਣ ਡਈ ਓ।
ਹਾਏ ਹਾਏ, ਨਹੀਂ ਸਿਆਪਾ।
ਜੇ ਆ ਗਈ ਤੇ ਗੱਲਾਂ ਸੁਣ ਲੈਣੀਆਂ, ਤੇ ਮੈਂ ਤਾਂ ਪੂਰਾ ਟੌਰ ਬਣਾ ਕੇ ਰੱਖਿਆ ਆ। ਮੈਂ ਤੇ ਆਪਣੀ ਨੂੰਹਾਂ ਨੂੰ ਇਹ ਗੱਲ ਕਹੀ ਆ ਕਿ ਤੁਹਾਡੀ ਵੇਖ ਲਓ, ਚਾਚੀ ਦੀ ਨੂੰਹ ਦੀ ਜੁਰਤ ਨਹੀਂ ਕਿ ਚਾਚੀ ਅੱਗੇ ਬੋਲ ਜੇ। ਮੈਂ ਤਾਂ ਇਹ ਧਮਕੀ ਦੇ ਕੇ ਰੱਖੀ।
ਤੇ ਮੈਂ ਤੇਰੀ ਧਮਕੀਆਂ ਲਾਨੀ ਹਾਂ ਕਿ ਵੇਖ ਲੈ, ਜਸਬੀਰ ਦੇ ਨੂੰਹਾਂ ਦੀ ਹਿੰਮਤ ਨਹੀਂ ਜਸਬੀਰ ਅੱਗੇ ਬੋਲ ਜਾਣ।
ਚੱਲ ਤੂੰ ਫਿਕਰ ਨਾ ਕਰ, ਮੈਂ ਆਨੀ ਆ, ਠੀਕ
ਆ ਜਾ, ਆ ਜਾ ਮੇਰੀ ਭੈਣ, ਆ ਜਾ, ਆ ਜਾ, ਆ ਜਾ।
ਬਸ।
ਆ ਜਾ 2 ਦਿਨ, ਚੱਲ ਠੀਕ ਹੈ, ਚੱਲ ਠੀਕ ਹੈ, ਓਕੇ, ਬਾਏ। ਚੱਲ ਸ਼ੁਕਰ ਹੈ ਹੁਣ ਜਸਬੀਰ ਆ ਜੂਗੀ। ਹੁਣ ਪੂਜਾ ਤੂੰ ਭੱਜ ਵੇਖ ਤੂੰ, ਹੁਣ ਤੈਨੂੰ ਬਣਾਏਗੀ ਜਸਬੀਰ ਬੰਦਾ। ਬੜੀ ਵਾਹ ਕੇ ਚੌੜੀ ਹੋ ਕੇ ਗੱਲਾਂ ਕਰਦੀ। ਹੁਣ ਚਾਰ ਗੱਲਾਂ ਨਾ ਲਾ ਕੇ ਕਰੂੰਗੀ, ਤੈਨੂੰ ਛਿੱਤਰ ਪਵਾਊਂ, ਵੇਖੀਂ।
ਨੀ ਭਾਬੀ, ਮੈਨੂੰ ਦੱਸ, ਪ੍ਰੋਗਰਾਮ ਕਿਉਂ ਕੈਂਸਲ ਕੀਤਾ? ਬੱਚੇ ਗਏ ਬਾਹਰ ਤੇ ਮੈਂ ਕਿਹਾ ਅਸੀਂ ਵੀ 4 ਦਿਨ ਹੋ ਆਂਦੇ ਜਾ ਕੇ। ਪਤਾ ਕਿੰਨਾ ਵਧੀਆ ਮੌਸਮ ਇਸ ਵੇਲੇ ਹੋਇਆ ਹੈ। ਬਾਰਿਸ਼ਾਂ ਹੁੰਦੀਆਂ ਪਈਆਂ, ਨਜ਼ਾਰੇ ਵਕਰਦੀਆਂ, ਮੈਂ ਕਹਿੰਦੀ ਹਵਾਵਾਂ ਇੰਨੀਆਂ ਠੰਡੀਆਂ, ਇੱਥੇ ਤੇ ਗਰਮੀ 'ਚ ਮਰਨ ਡਏ ਆ। ਤੇ ਜੇ 4 ਦਿਨ ਚਲੇ ਜਾਂਦੇ ਤੇ ਕੀ ਹੋ ਜਾਂਦਾ?
ਭੈਣੇ, ਦਿਲ ਤੇ ਮੇਰਾ ਬਹੁਤ ਕਰਦਾ ਬਾਹਰ ਜਾਣ ਨੂੰ, ਘੁੰਮਣ ਫਿਰਨ ਨੂੰ ਵੀ, ਪਰ ਜਿਹੜਾ ਗੋਡੇ ਦਾ ਆਪਰੇਸ਼ਨ ਕਰਾਇਆ ਨਾ, ਇਹ ਮੇਰੇ ਗੋਡੇ ਸਾਥ ਨਹੀਂ ਦਿੰਦੇ ਪਏ, ਕਿਉਂਕਿ ਹਾਲੇ ਪੂਰੀ ਤਰ੍ਹਾਂ ਤੁਰਿਆ ਨਹੀਂ ਜਾਂਦਾ। ਤੇ ਉੱਥੇ ਵੀ ਜਾ ਕੇ ਕਮਰਿਆਂ ਵਿੱਚ ਹੀ ਬਹਿਣਾ ਵਾ, ਤੇ ਇਹਦਾ ਮਤਲਬ ਨਹੀਂ ਫਿਰ ਇੱਥੇ ਘਰ ਹੀ ਬੈਠੀ ਰਵਾਂ ਮੈਂ।
ਉਹ ਜ਼ਰੂਰੀ ਥੋੜੀ ਕਮਰਿਆਂ 'ਚ ਬੈਠੇ ਰਹਿਣਾ, ਕਮਰੇ ਤੋਂ ਬਾਹਰ ਵੀ ਤੇ ਬਹਿ ਸਕਣੀ, ਨਜ਼ਾਰੇ ਵੇਖ ਸਕਣੀ ਹੈ, ਠੰਡੀਆਂ ਹਵਾਵਾਂ ਲੈ ਸਕਣੀ ਹੈ। ਕੋਈ ਜ਼ਰੂਰੀ ਥੋੜੀ ਕਮਰੇ 'ਚ ਬੈਠੇ ਰਹਿਣਾ।
ਭੈਣ ਨਹੀਂ ਹੁੰਦੇ ਕਿ ਇੰਨਾ ਪੈਸਾ ਵੀ ਲਾਇਆ ਗੋਡਿਆਂ ਤੇ ਆਪਰੇਸ਼ਨ ਕਰਾਉਣ ਤੇ, ਤੇ ਜੇ ਫਿਰ ਉਹੀ ਗੱਲ ਹੋਈ ਤਾਂ ਫਿਰ ਕੀ ਫਾਇਦਾ ਦੱਸ? ਬਾਹਰ ਵੀ ਗਈ, ਘੁੰਮੀ ਫਿਰੀ ਵੀ ਨਾ, ਤੇ ਕੀ ਕਰਨਾ ਫਿਰ ਬਾਹਰ ਜਾ ਕੇ?
ਤੇ ਇੱਥੇ ਗਰਮੀ ਕਿੰਨੀ ਹੈ, ਮਨ ਹੋਰ ਪਾਸੇ ਹੋ ਜਾਂਦਾ ਹੈ।
ਭੈਣੇ ਮੇਰੀਏ, ਦੱਸ, ਜੇ ਬਾਹਰ 4 ਦਿਨ ਘੁੰਮ ਫਿਰ ਆਵਾਂਗੇ, ਠੰਡੀਆਂ ਹਵਾਵਾਂ ਲੈ ਆਵਾਂਗੇ, ਫਿਰ ਆਪਣੇ ਘਰ ਹੀ ਆ ਕੇ ਗਰਮੀਆਂ ਫੇਰ ਫੱਕਣੀਆਂ।
ਉਹ ਤੇ ਸਾਰੇ ਹੀ ਫੱਕਦੇ ਆ, ਫਿਰ ਤੇ ਕੋਈ ਜਾਵੇ ਹੀ ਨਾ ਜੇ ਕੋਈ ਸੋਚੇ ਤੇ। ਸਾਰੇ ਹੀ ਫੱਕਦੇ ਆ, ਪਰ ਥੋੜਾ ਹੋ ਜਾਂਦਾ, ਦਿਲ ਵੀ ਹੋਰ ਤਰ੍ਹਾਂ ਦਾ ਹੋ ਜਾਂਦਾ। ਉਸੇ ਮਾਹੌਲ 'ਚ ਰਹਿੰਦੇ ਆ ਹਰ ਵੇਲੇ, ਦਿਮਾਗ ਤੇ ਪਰੇਸ਼ਾਨੀਆਂ, ਕਿਤੇ ਪਰੇਸ਼ਾਨੀਆਂ ਤੋਂ ਵੀ ਦੂਰ ਹੋ ਜਾਣਾ ਸੀ। ਚੱਲ ਪੈ, ਮੈਂ ਤੇ ਕਹਿੰਨੀ ਚੱਲ ਚੱਲੀਏ। ਭਾਬੀ, ਪ੍ਰੈਟੀ ਦੇ ਮੈਨੂੰ ਕਿੰਨੇ ਰਾਤੀ ਫੋਨ ਆਇਆ, ਕਹਿੰਦਾ, "ਭੂਆ ਜੀ, ਇਕੱਲੇ ਨਾ ਜਾਣਾ, ਮੇਰੀ ਮੰਮੀ ਨਾਲ ਲੈ ਕੇ ਜਾਣਾ ਜੇ, ਪੈਸੇ ਦੀ ਪਰਵਾਹ ਨਾ ਕਰਨਾ, ਤੇ ਤੁਸੀਂ ਲੈ ਕੇ ਜਾਓ ਇਹਨਾਂ ਨੂੰ।" ਇਹਨਾਂ ਨੇ ਕਹੀ ਜਾਣਾ, "ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ।" ਤੇ ਬਣਾਓ ਪ੍ਰੋਗਰਾਮ, ਚੱਲੀਏ।
ਹੋਰ ਵੀ ਕੋਈ ਗੱਲ ਕਰਦਾ ਸੀ ਮੇਰਾ ਪੁੱਤ?
ਨਹੀਂ, ਇਹੀ ਕਹਿੰਦਾ ਵੀ ਮੇਰੀ ਮੰਮੀ ਨੂੰ ਲੈ ਕੇ ਜਾਓ, ਇਹਨਾਂ ਮਨ ਹੋਰ ਪਾਸੇ ਹੁੰਦਾ, ਆਪਣੀ ਤਕਲੀਫ ਤੋਂ ਵੀ ਮਨ ਬਹੁਤ ਦੂਰ ਹੁੰਦਾ ਵਾ।
ਉਹਦਾ ਵੀ ਬੜਾ ਧਿਆਨ ਮੇਰੇ ਵੱਲ ਰਹਿੰਦਾ ਵਾ, ਬੜਾ ਧਿਆਨ ਮੇਰਾ ਰੱਖਦਾ ਪੁੱਤ ਮੇਰਾ।
ਬਸ, ਭੂਆ ਜੀ ਨੂੰ ਤੇ ਇੱਕੋ ਹੀ ਕੰਮ ਹੈ, ਮੈਂ ਬਾਹਰ ਚੱਲਨੀ ਆ, ਮੇਰੇ ਨਾਲ ਘੁੰਮਣ ਚੱਲੋ। ਨਹੀਂ, ਇੱਥੇ ਘਰ ਦਾ ਖਲੇਰਾ ਇੰਨਾ ਪਿਆ, ਸਮੇਟਣ ਵਾਲਾ ਪਿਆ, ਚਾਰੇ ਪਾਸੇ ਘਰ ਦਾ ਹਾਲ ਕੀ ਹੋਇਆ ਹੋਇਆ। ਇੱਥੇ ਘਰ ਬਣਾਈਏ, ਘਰ ਨੂੰ ਸਵਾਰੀਏ ਕਿ ਘੁੰਮਣ ਫਿਰਨ ਤੁਰੇ ਰਹੀਏ? ਭੂਆ ਤੇ ਵਿਹਲੀ, ਭੂਆ ਨੂੰ ਤੇ ਕੋਈ ਕੰਮ ਹੀ ਨਹੀਂਗਾ। ਮੇਰੇ ਬੱਚੇ ਬਾਹਰ ਘੁੰਮਣ ਗਏ, ਮੈਂ ਵੀ ਨਾਲ ਘੁੰਮਣ ਚੱਲ ਜਾਂ। ਮੰਮੀ ਨੂੰ ਤੇ ਸੋਚਣਾ ਚਾਹੀਦਾ ਨਾ, ਮੰਮੀ ਨੂੰ ਵੀ ਮਨਾਈ ਜਾਂਦੇ ਪਏ ਐ, ਮੇਰੇ ਨਾਲ ਚੱਲ, ਘੁੰਮਣ ਚੱਲ, ਠੰਡੀਆਂ ਹਵਾਵਾਂ ਲੈ। ਨਹੀਂ, ਇੱਥੇ ਠੰਡੀਆਂ ਹਵਾਵਾਂ ਨਹੀਂ ਝੁਲਦੀਆਂ, ਜਦੋਂ ਝੁਲਦੀਆਂ ਠੰਡੀਆਂ ਹਵਾਵਾਂ 'ਚ ਬਹਿ ਜਿਆ ਕਰੋ। ਨਾਲੇ ਇੱਕ ਗੱਲ ਹੋਰ, ਪ੍ਰੈਟੀ ਨੂੰ ਮੈਂ ਕਿੰਨੀ ਵਾਰੀ ਸਮਝਾਇਆ, ਹਾਏ, ਜਿਹੜਾ ਫੋਨ ਤੇ ਗੱਲ ਕਹਿਣੀ ਮੈਨੂੰ ਕਹੋ। ਪਤਾ ਨਹੀਂ ਇਹ ਮਾਂ ਪੁੱਤਰ ਕਿਹੜੇ ਵੇਲੇ ਫੋਨਾਂ ਤੇ ਗਿਟਮਿਟ ਕਰਨ ਲੱਗ ਪੈਂਦੇ ਆ, ਮੈਨੂੰ ਤੇ ਸਮਝ ਨਹੀਂ ਆਉਂਦੀ ਕੁਛ ਲੱਗਦੀ। ਮੰਮੀ ਨੇ ਕੁਛ ਕਿਹਾ ਹੋਣਾ ਪ੍ਰੈਟੀ ਨੂੰ, ਅਖੇ ਮੇਰਾ ਘੁੰਮਣ ਫਿਰਨ ਨੂੰ ਜੀ ਕਰਦਾ ਪਿਆ ਵੈ। ਅੱਛਾ, ਇਹ ਸਾਰੀ ਗੱਲ ਮੈਂ ਹੁਣ ਸਮਝੀ ਆ। ਐਵੇਂ ਨਹੀਂ ਭੂਆ ਜੀ ਇੱਥੇ ਆਏ, ਐਵੇਂ ਨਹੀਂ ਨਨਾਣ ਭਰਜਾਈ ਚ ਗਿਟਮਿਟ ਹੋਣ ਡਈ। ਕੋਈ ਨਾ, ਘੁੰਮਣੇ ਫਿਰਨੇ ਦੇ ਇਹਨਾਂ ਦੇ ਮੈਂ ਵੇਖਦੀ ਆ, ਬਾਹਰ ਜਾ ਕੇ ਨਾ ਸੁਣਦੀ ਆਂ ਇਹਨਾਂ ਦੀਆਂ ਗੱਲਾਂ ਧਿਆਨ ਨਾਲ, ਇਹਨਾਂ ਦੇ ਕੋਲ ਬੈਠਦੀ ਆ। ਇਹ ਖਲੇਰਾ ਤੇ ਮੈਂ ਬਾਅਦ ਚੋਂ ਹੀ ਸਮੇਟਾਂਗੀ, ਇਹਦਾ ਤੇ ਸਿਆਪਾ ਘਰ ਦਾ ਮੁੱਕਣਾ ਹੀ ਨਹੀਂਗਾ। ਚੱਲ ਸੋਹਣੀਆ, ਬਾਹਰ ਚੱਲ।
ਭੈਣੇ ਮੇਰੀਏ, ਤੈਨੂੰ ਵੀ ਦੱਸੀਏ ਸਾਡੀਆਂ ਮਜਬੂਰੀਆਂ?
ਮਜਬੂਰੀਆਂ ਵੀਰੇ, ਤੈਨੂੰ ਕਾਹਦੀਆਂ ਮਜਬੂਰੀਆਂ? ਸੁੱਖ ਨਾਲ ਤੇਰਾ ਮੁੰਡਾ ਬਾਹਰ ਇੰਨੀ ਕਮਾਈ ਕਰਨ ਡਿਆ। ਵੇਖ ਲੈ, ਪੁਰਾਣਾ ਘਰ ਸਾਰਾ ਤੋੜ ਕੇ ਨਵਾਂ ਬਣਵਾਉਣ ਡਿਆ। ਹੋਰ ਕੀ ਚਾਹੀਦਾ ਵਾ? ਹੁਣ ਤੇ ਆਪ ਕਹਿੰਦਾ ਈ, ਕੋਈ ਫਿਕਰ ਨਾ ਕਰੋ ਕਿਸੇ ਗੱਲ ਲਈ, ਜਿੰਨਾ ਖਰਚਾ ਚਾਹੀਦਾ ਮੈਂ ਭੇਜਾਂਗਾ, ਮੈਂ ਸਾਰਾ ਖਰਚਾ ਕਰਾਂਗਾ। ਤੇ ਤੂੰ ਐਵੇਂ ਟੈਨਸ਼ਨ ਲਈ ਜਾਣਾ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਤੇਰੀ ਭੈਣ ਬੈਠੀ ਹੋਈ ਹੈ ਖਰਚਾ ਕਰਨ ਨੂੰ, ਕੋਈ ਨਹੀਂ, ਅਸੀਂ ਬਾਅਦ ਚ ਕਰ ਲਾਂਗੇ। ਤੂੰ ਚੱਲ ਨਾਲ, ਐਵੇਂ ਨਾ ਚਿੰਤਾ ਕਰ।
ਭੈਣਾ, ਵੇਖਣ ਨੂੰ ਤਾਂ ਸਭ ਕੁਝ ਚੰਗਾ ਲੱਗਦਾ, ਪਰ ਸਾਡੀਆਂ ਮਜਬੂਰੀਆਂ ਨੂੰ ਤਾਂ ਵੇਖੇ ਸਹੀ ਕੋਈ।
ਉਹ ਵੀਰੇ, ਤੁਹਾਡੀਆਂ ਕਾਹਦੀਆਂ ਮਜਬੂਰੀਆਂ? ਸੁੱਖ ਨਾਲ 1.25 ਲੱਖ ਮੁੰਡਾ ਵਾ, ਫੇਰ ਆਗਿਆਕਾਰੀ, ਉਹ ਸਾਰਾ ਖਰਚਾ ਝੱਲਦਾ ਪਿਆ ਤੁਹਾਡਾ। ਤੂੰ ਦੱਸੇਂਗਾ ਤੇ ਪਤਾ ਲੱਗੇਗਾ ਕੀ ਮਜਬੂਰੀ ਹੈ ਤੇਰੀ। ਹੋਰ ਤੁਸੀਂ ਮੋਤੀ ਦਾਨ ਕੀਤੇ ਜੇ, ਜਿਹੜੀ ਐਡੀ ਵਧੀਆ ਨੂੰਹ ਤੁਹਾਨੂੰ ਮਿਲੀ ਜੇ, ਐਨੀ ਸੇਵਾ ਤੁਹਾਡੀ ਕਰਦੀ ਹੈ। ਵੇਖ, ਉਹਨੂੰ ਪਤਾ ਮੇਰਾ ਘਰ ਵਾਲਾ ਬਾਹਰ ਆ, ਤਦ ਵੀ ਪੂਰੀ ਸੇਵਾ ਕਰਨ ਡਈ ਤੁਹਾਡੀ।
ਭੈਣੇ ਮੇਰੀਏ, ਇਹੋ ਜਿਹੀ ਨੂੰਹ ਸੇਵਾ ਕਰਨ ਵਾਲੀ ਰੱਬ ਕਿਸੇ ਨੂੰ ਨਾ ਦੇਵੇ।
ਬੜਾ ਚਲਾਕ ਹੈ, ਰੱਬ ਕਿਸੇ ਨੂੰ ਨਾ ਦੇਵੇ, ਤੈਨੂੰ ਉਹ ਦੇਵੇ।
ਕਿਹੋ ਜਿਹੀਆਂ ਗੱਲਾਂ ਕਰਨ ਡਏ ਜੇ, ਹੈਂ? ਸਾਡੀ ਨੂੰਹ ਪਤਾ ਕਿੰਨੀ ਸੇਵਾ ਸਾਡੀ ਕਰਦੀ ਪਈ ਆ। ਤੁਸੀਂ ਜਾਓ, ਅੰਦਰ ਜਾ ਕੇ ਬੈਠੋ।
ਵੀਰ, ਮੈਨੂੰ ਲੱਗਦਾ ਤੂੰ ਮੇਰੇ ਕੋਲ ਕੁਛ ਲੁਕਾਨਾ ਪਿਆ।
ਉਹ ਲੁਕਾਣਾ ਕੀ ਭੈਣੇ, ਰੱਬ ਦੇ ਆਸਰੇ ਕੱਟੀ ਜਾਣ ਡਏ ਆ।
ਭੈਣ, ਉਦਾਸ ਕਿਉਂ ਹੋ ਗਈ? ਕੀ ਹੋਇਆ?
ਮੈਂ ਆਪਣੇ ਭਰਾ ਨੂੰ ਕਦੀ ਇੰਨਾ ਉਦਾਸ ਦੇਖਿਆ ਹੀ ਨਹੀਂ। ਕੀ ਗੱਲ? ਮੈਨੂੰ ਸੱਚੀ ਸੱਚੀ ਦੱਸੋ, ਕੀ ਗੱਲ ਹੈ?
ਭੈਣ, ਕੀ ਹੋਇਆ? ਉਦਾਸ ਹੋ ਗਈ ਆ?
ਮੇਰਾ ਭਰਾ ਕਦੀ ਇੰਨਾ ਉਦਾਸ ਹੋਇਆ ਹੀ ਨਹੀਂ। ਕੀ ਗੱਲ? ਮੇਰੇ ਕੋਲ ਕੀ ਲੁਕਾਣ ਡਏ? ਮੈਨੂੰ ਦੱਸੋ ਪਹਿਲਾਂ।
ਭੈਣ, ਕੋਈ ਗੱਲ ਨਹੀਂ ਲੁਕਾਉਂਦੇ ਪਏ।
ਨਹੀਂ, ਕੋਈ ਗੱਲ ਹੈਗੀ ਜ਼ਰੂਰ ਹੈ।
ਨਹੀਂ ਭੈਣ, ਕੋਈ ਗੱਲ ਨਹੀਂ ਗੀ।
ਨਹੀਂ, ਨਹੀਂ, ਕੋਈ ਗੱਲ ਦੱਸਦੇ ਕਿਉਂ ਨਹੀਂ ਮੈਨੂੰ?
ਤੁਸੀਂ ਭੂਆ ਜੀ ਨੂੰ ਦੱਸਦੇ ਕਿਉਂ ਨਹੀਂ ਪਏ? ਲੈ ਭੂਆ ਜੀ, ਤੁਸੀਂ ਐਵੇਂ ਮਨ ਭਰੀ ਜਾਂਦੇ ਪਏ ਹੋ, ਇਹੋ ਜਿਹੀ ਕੋਈ ਗੱਲ ਨਹੀਂ ਗੀ। ਪਾਪਾ ਨੂੰ ਨਾ ਹੁਣ ਇਸ ਤਰ੍ਹਾਂ ਹੀ ਆਦਤ ਪੈ ਗਈ ਹੋਈ ਹੈ, ਨਿੱਕੀ ਨਿੱਕੀ ਗੱਲ ਤੇ ਨਾ ਮਨ ਛੋਟਾ ਕਰਨ ਲੱਗ ਪਏ ਆ। ਪਹਿਲਾਂ ਦੀਆਂ ਗੱਲਾਂ ਤੁਸੀਂ ਛੱਡੋ, ਤੁਸੀਂ ਆਪਣੇ ਮਨ ਨੂੰ ਸੰਭਾਲੋ ਭੂਆ ਜੀ।
ਭਾਬੀ, ਮੇਰਾ ਭਰਾ ਕਦੀ ਇੰਨਾ ਉਦਾਸ ਹੋਇਆ ਹੀ ਨਹੀਂ ਸੀ। ਜਿਸ ਵੇਲੇ ਦੀ ਮੈਂ ਆਈ ਨੇ 36 ਗੱਲਾਂ ਮੈਨੂੰ ਕਰ ਦੇਣੀਆਂ ਸੀ, ਹਸਾਈ ਜਾਣਾ ਸੀ। ਉਹ ਤੇ ਐਡਾ ਹੱਸਮੁਖ ਹੈਗਾ ਸੀ। ਕੀ ਕੀਤਾ ਈ? ਦੱਸ ਮੈਨੂੰ, ਗੱਲ ਕੀ ਹੈ?
ਭੈਣ, ਕੋਈ ਗੱਲ ਨਹੀਂ ਗੀ, ਕੋਈ ਗੱਲ ਨਹੀਂ।
ਉਹ ਦੱਸ ਤੇ ਸਹੀ, ਕੀ ਗੱਲ ਹੈ?
ਭੂਆ ਜੀ, ਮੈਨੂੰ ਨਾ ਤੁਹਾਨੂੰ ਸੱਚਾਈ ਦੱਸਣੀ ਪੈਣੀ ਹੈ।
ਸੱਚਾਈ?
ਹਾਂਜੀ ਭੂਆ ਜੀ।
ਦੱਸ ਵੀ, ਕੀ ਗੱਲ ਹੈ?
ਉਹ ਇੱਕ ਮਿੰਟ ਮੰਮੀ, ਤੁਸੀਂ ਮੈਨੂੰ ਦੱਸਣ ਤੇ, ਐਡੀ ਕਿਹੜੀ ਗੱਲ ਹੈ?
ਸੋਨੀਆ, ਕੋਈ ਗੱਲ ਨਹੀਂ ਗੀ, ਕੋਈ ਗੱਲ ਨਹੀਂ ਕਰਨੀ।
ਮੰਮੀ, ਮੈਨੂੰ ਗੱਲ ਕਰ ਲੈਣ ਦਿਓ ਭੂਆ ਜੀ ਨਾਲ, ਕੋਈ ਐਸੀ ਗੱਲ ਨਹੀਂ ਗੀ।
ਪੁੱਤ, ਕੋਈ ਗੱਲ ਨਹੀਂ ਗੀ। ਸੋਨੀਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਕਰਨੀ। ਸਾਡੀ ਆਪਸੀ ਗੱਲਬਾਤ ਹੈ ਨਾ, ਬਾਅਦ 'ਚ ਬਹਿ ਕੇ ਕਰ ਲਾਂਗੇ।
ਕੋਈ ਨਹੀਂ ਮੰਮੀ, ਮੈਨੂੰ ਭੂਆ ਜੀ ਨੂੰ ਸੱਚਾਈ ਦੱਸਣ ਤੇ ਦਿਓ, ਕੀ ਹੈਗੀ ਹੈ। ਮੰਮੀ, ਸੱਚ ਦਾ ਕੀ ਹੈ, ਅੱਜ ਨਹੀਂ ਤੇ ਕੱਲ ਸੱਚ ਸਾਹਮਣੇ ਆ ਹੀ ਜਾਣਾ ਹੈ।
ਬੇਟੇ, ਭੂਆ ਜੀ ਦਾ ਦਿਲ ਬਹੁਤ ਛੋਟਾ ਵਾ, ਬਿਮਾਰ ਪੈਣਗੇ।
ਮੈਨੂੰ ਪਤਾ ਹੈ ਭੂਆ ਜੀ ਦਾ ਦਿਲ ਛੋਟਾ ਹੈ।
ਫਿਰ?
ਮੰਮੀ, ਜੇ ਮੈਂ ਨਹੀਂ ਦੱਸਾਂਗੀ, ਸਗੋਂ ਝੂਰਦੇ ਰਹਿਣਗੇ, ਮੇਰੇ ਭਰਾ ਨੂੰ ਕੀ ਗੱਲ ਹੈ।
ਕੋਈ ਗੱਲ ਨਹੀਂ ਪੁੱਤ ਕਰਨੀ।
ਭੂਆ ਜੀ, ਤੁਹਾਨੂੰ ਸੱਚਾਈ ਮੈਂ ਦੱਸਣੀ ਆ।
ਸੱਚਾਈ? ਆਪਸ ਹੀ ਬੋਲੀ ਜਾਂਦੀਆਂ ਪਈਆਂ ਜੇ, ਮੈਨੂੰ ਵੀ ਤਾਂ ਕੋਈ ਦੱਸੋ ਕੀ ਗੱਲ ਹੈ। ਭਾਬੀ, ਤੂੰ ਚੁੱਪ ਕਰ ਇੱਕ ਮਿੰਟ, ਮੈਨੂੰ ਸੁਣ ਲੈਣ ਦੇ ਉਹਦੇ ਕੋਲ ਕੀ ਸੱਚਾਈ ਹੈ।
ਪਤਾ ਕੀ ਭੂਆ ਜੀ, ਮੇਰੀ ਨਾ ਕੱਲ ਪਾਪਾ ਨਾਲ ਲੜਾਈ ਹੋ ਗਈ ਸੀ।
ਲੜਾਈ?
ਹਾਂਜੀ, ਥੋੜੀ ਗੱਲ ਮੇਰੀ ਉਹਨਾਂ ਨਾਲ ਹੋ ਗਈ ਸੀ ਭੂਆ ਜੀ।